ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਰਾਤ ਦੇ ਵੱਜ ਗਏ 9 ਤੇ ਆਪਾਂ ਪਹੁੰਚ ਗਏ ਹਾਂ ਘਰੇ। ਤੇ ਬਾਬਾ ਫਰੀਦ ਜੀ ਦਾ ਨਾ ਹੁਣ ਮੇਲਾ ਲੱਗ ਰਿਹਾ ਆਪਣੇ ਇੱਥੇ ਫਰੀਦਕੋਟ ਹੁੰਦਾ। ਇੰਨੀ ਰੌਣਕ ਹੈ ਜੀ ਆਪਣੀ ਦੁਕਾਨ ਦੇ ਕੋਲ ਤਾਂ, ਇੰਨੀ ਰੌਣਕ ਹੈ। ਤੇ ਹੁਣ ਉੱਥੇ ਕੋਈ ਵੀ ਇੰਨੀ ਪੁਲਿਸ ਵਗੈਰਾ ਲੱਗੀ ਹੋਈ ਹੈ ਹਨਾ। ਤੇ ਹੁਣ ਬਸ ਲੱਗ ਜਾਣਗੀਆਂ ਦੁਕਾਨਾਂ ਦਕੂਨਾਂ, ਦੋ ਕੁ ਦਿਨ ਰਹਿ ਗਏ ਮੇਲੇ 'ਚ। ਤੇ ਬਸ ਫਿਰ ਆਪਾਂ ਉੱਥੇ ਮੇਲਾ ਇੰਜੋਏ ਕਰਾਂਗੇ ਤੇ ਬਾਬਾ ਜੀ ਦੇ ਮਤਲਬ ਪਾਠ ਵਗੈਰਾ ਸੁਣੋ, ਉੱਥੇ ਦਰਸ਼ਨ ਕਰੋ ਤੇ ਕਾਫੀ ਰੌਣਕ ਹੁੰਦੀ ਹੈ, ਵਧੀਆ ਮੇਲਾ ਲੱਗਦਾ ਇੱਥੇ। ਤੇ ਬੀਬੀ ਨੂੰ ਮੈਂ ਕਿਹਾ ਜਦੋਂ ਮੇਲਾ ਲੱਗੂਗਾ ਉਦੋਂ ਚੱਲ ਇੱਕ ਦੋ ਦਿਨ ਆਪਾਂ ਰਹਿਣ ਦੇਵਾਂਗੇ। ਬੀਬੀ ਕਹਿੰਦੀ ਲੈ ਉਦੋਂ ਤਾਂ ਮੇਲਾ ਦੇਖਣਾ ਹੋਊਗਾ ਤੇ ਆਪਾਂ ਅੰਦਰ ਬਹਿ ਕੇ ਦੇਖਾਂਗੇ ਤੇ ਆਪਾਂ ਤਾਂ ਆਇਆ ਕਰਾਂਗੇ। ਤੇ ਲਓ ਜੀ, ਮੈਂ ਦੁਪੱਟੇ ਡਾਈ ਕਰਾ ਕੇ ਲਈ ਸੀਗੀ, ਹੁਣੇ ਮੈਂ ਬਾਹਰ ਆ ਕੇ ਸੁੱਕਣੇ ਪਾਏ ਨੇ ਦੁਕਾਨ ਤੋਂ, ਗਿੱਲੇ ਹੀ ਫੜ ਲਿਆਂਦੇ ਸੀਗੇ ਕਿਉਂਕਿ ਮੇਲੇ ਕਰਕੇ ਨਾ ਫਿਰ ਬਾਅਦ ਚ ਕੰਮ ਰੁਕ ਜਾਣਾ ਇੱਕ ਦੋ ਦਿਨ। ਤੇ ਅੱਜ ਹੀ ਜਿਹੜੇ ਡਾਈ ਕਰਾਉਣੇ ਸੀ ਉਹ ਕਰਾ ਲਿਆਂਦੇ। ਤੇ ਰਾਤ ਨੂੰ ਮੈਂ ਕਿਹਾ ਚੱਲ ਇੱਥੇ ਹੀ ਪਏ ਰਹਿਣਗੇ, ਸਵੇਰੇ ਪ੍ਰੈਸ ਮਾਰ ਲਾਂਗੇ ਇਹਨਾਂ ਤੇ। ਬੀਬੀ ਲੱਗੀ ਹੋਈ ਹੈ ਇੱਧਰ ਰੋਟੀ ਗਰਮ ਕਰਨ, ਬਣੀ ਹੋਈ ਸੀ ਰੋਟੀ ਤਾਂ। ਤੇ ਭੈਣ ਦਾ ਪਿਆ ਤੇਲ ਉਹਦੇ ਦਾ, ਹਜੇ ਤੱਕ ਮੇਰੇ ਤੋਂ ਪਾਰਸਲ ਨਹੀਂ ਹੋਇਆ ਉਹਨਾਂ ਦਾ। ਤੇ ਦੇਖਦੀ ਹਾਂ ਕੱਲ੍ਹ ਨੂੰ ਪਾਰਸਲ ਕਰਦੇ ਹਾਂ ਆਪਾਂ। ਤੁਹਾਨੂੰ ਇੱਕ ਦੁਪੱਟਾ ਹੋਰ ਦਿਖਾਵਾਂ, ਇੰਨਾ ਪਿਆਰਾ ਦੁਪੱਟਾ ਬਣਿਆ, ਮੈਨੂੰ ਤਾਂ ਬਾਹਲਾ ਮਨ ਖੁਸ਼ ਹੁੰਦਾ ਦੁਪੱਟਿਆਂ ਨੂੰ ਦੇਖ ਦੇਖ ਕੇ ਨਾ, ਬੜਾ ਵਧੀਆ ਲੱਗਦਾ। ਬੜਾ ਸੋਹਣਾ ਦੁਪੱਟਾ ਰੈਡੀ ਹੋਇਆ ਇਹ ਕਲਾਸ ਸਿਲਕ ਦੇ ਸੂਟ ਨਾਲ ਭੈਣ ਨੇ ਕਰਾਇਆ ਕਿ ਨਹੀਂ। ਸੁੱਕ ਗਿਆ ਬਸ, ਇਹ ਤਾਂ ਲਗਭਗ ਸੁੱਕਿਆ ਹੀ ਪਿਆ। ਕੱਲ੍ਹ ਨੂੰ ਆਪਾਂ ਪਾਰਸਲ ਭੇਜਣਾ ਭੈਣ ਦਾ। ਲਓ ਜੀ, ਇਹ ਜਦੋਂ ਆਪਾਂ ਕੋਈ ਕੰਮ ਕਰਦੇ ਹਾਂ, ਕੋਈ ਬਿਜ਼ਨਸ ਕਰਦੇ ਹਾਂ, ਉਹਦੇ 'ਚ ਮਿਹਨਤ ਬਹੁਤ ਲੱਗਦੀ ਹੈ ਨਾ, ਕਾਫੀ ਜ਼ਿਆਦਾ ਮਿਹਨਤ ਲੱਗਦੀ ਹੈ, ਥੋੜ੍ਹੀ ਨਹੀਂ ਕਾਫੀ ਜ਼ਿਆਦਾ ਲੱਗਦੀ ਹੈ ਨਾ। ਤੇ ਸਕਸੈਸਫੁਲ ਹੋਣ ਵਾਸਤੇ ਟਾਈਮ ਲੱਗਦਾ ਥੋੜ੍ਹਾ ਜਿਹਾ ਲੀਹ 'ਤੇ ਆਉਣ ਵਾਸਤੇ, ਪਰ ਹੁਣ ਆਪਾਂ ਲਗਭਗ ਲੀਹ 'ਤੇ ਆ ਚੁੱਕੇ ਹਾਂ। ਬਹੁਤ ਮਤਲਬ ਕਿ ਸਟਰਗਲ ਕੀਤਾ, ਸਟਰਗਲ ਬੇਸ਼ੱਕ ਹੁਣ ਵੀ ਚੱਲ ਰਿਹਾ, ਪਰ ਫਿਰ ਵੀ ਕਾਫੀ ਅੱਛਾ ਹੋ ਰਿਹਾ ਹੁਣ, ਕਾਫੀ ਅੱਛਾ ਜਾ ਰਿਹਾ, ਵਧੀਆ ਫਰੂਟਫੁਲ ਹੈਗਾ ਹੁਣ ਇਹ, ਵਧੀਆ ਕੰਮ ਹੈ ਆਪਣਾ। ਜਿੰਨੀ ਕੁ ਮਿਹਨਤ ਲਾਈ ਜਾਂਦੇ ਹਾਂ ਜੀ, ਉਨਾ ਕੁ ਆਪਾਂ ਗਰੋ ਕਰੀ ਜਾਂਦੇ ਹਾਂ। ਤੇ ਬਾਕੀ ਨਾ ਮੈਂ ਅੱਜ ਤੁਹਾਡੇ ਨਾਲ ਇਹੀ ਗੱਲ ਕਰਦੀ ਸੀਗੀ, ਬਹੁਤ ਸਾਰੀਆਂ ਭੈਣਾਂ ਕਹਿ ਦਿੰਦੀਆਂ ਨੇ ਕਿ ਅਸੀਂ ਕੀ ਕੰਮ ਕਰੀਏ ਜੀ, ਸਾਨੂੰ ਵੀ ਦੱਸੋ ਕੀ ਕੰਮ ਕਰੀਏ, ਹੈ ਨਾ। ਤੇ ਕੰਮ ਦਾ ਇਹ ਹੁੰਦਾ ਕਿ ਇੱਕ ਤਾਂ ਤੁਹਾਨੂੰ ਮਜਬੂਰੀ ਹੋਵੇ ਤਾਂ ਕਰਦੇ ਹੋ, ਹੈ ਨਾ, ਇੱਕ ਹੋਵੇ ਤੁਹਾਡਾ ਸ਼ੌਕ। ਸ਼ੌਕ ਦੇ ਨਾਲ ਜਦੋਂ ਤੁਸੀਂ ਕੰਮ ਕਰਦੇ ਆ ਨਾ, ਤੇ ਉਦੋਂ ਜਿਹੜਾ ਤੁਹਾਡੇ ਮਨ ਦੇ ਵਿੱਚ ਹੋਵੇ ਕਿ ਮੈਨੂੰ ਆਹ ਚੀਜ਼ ਦਾ ਸ਼ੌਕ ਹੈ, ਮੈਂ ਆਹ ਕਰੂੰਗੀ, ਉਹੀ ਕਰਨਾ ਚਾਹੀਦਾ ਹੈ ਨਾ। ਜਿਹੜੀਆਂ ਭੈਣਾਂ ਸ਼ਹਿਰਾਂ ਸ਼ੁਹਰਾਂ 'ਚ ਰਹਿੰਦੀਆਂ ਨੇ, ਉਹਨਾਂ ਲਈ ਟਿਫਨ ਸਰਵਿਸ ਬਹੁਤ ਅੱਛੀ ਗੱਲ ਹੈ, ਜਿਨ੍ਹਾਂ ਨੂੰ ਕੁਕਿੰਗ ਵਧੀਆ ਆਉਂਦੀ ਹੈ, ਬਹੁਤ ਵਧੀਆ ਟਿਫਨ ਸਰਵਿਸ ਚੱਲਦੀ ਹੈ ਜੀ, ਬਹੁਤ ਜ਼ਿਆਦਾ ਵਧੀਆ, ਅੱਛਾ ਬਿਜ਼ਨਸ ਹੈਗਾ ਟਿਫਨ ਸਰਵਿਸ ਦਾ। ਜਿਨ੍ਹਾਂ ਨੂੰ ਸਟਿਚਿੰਗ ਆਉਂਦੀ ਆ, ਉਹਨਾਂ ਦੀ ਸਟਿਚਿੰਗ ਬਹੁਤ ਅੱਛੀ ਹੁੰਦੀ ਹੈ, ਉਹ ਰੁਕਦੀ ਨਹੀਂ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ, ਸਟਿਚਿੰਗ ਦੇ ਫੀਲਡ ਦੇ ਵਿੱਚ ਨਾ ਮੈਂ ਇੱਕ ਗੱਲ ਦੇਖ ਲਈ, ਜਦੋਂ ਆਪਾਂ ਇਸ ਕੰਮ 'ਚ ਪੈ ਗਏ ਹਨਾ, ਹੁਣ ਮੈਨੂੰ ਪਤਾ ਲੱਗ ਗਿਆ ਕਿ ਜੇ ਤੁਹਾਨੂੰ ਸਟਿਚਿੰਗ ਖੁਦ ਆਉਂਦੀ ਹੈ ਤਾਂ ਤੁਸੀਂ ਉਸ ਫੀਲਡ ਦੇ ਵਿੱਚ ਕਾਮਯਾਬ ਹੁੰਦੇ ਹੋ। ਮੰਨ ਲਓ ਤੁਸੀਂ ਕੋਈ ਬੁਟੀਕ ਖੋਲ੍ਹ ਲਿਆ, ਤੁਹਾਨੂੰ ਸਟਿਚਿੰਗ ਨਹੀਂ ਆਉਂਦੀ ਹੈਗੀ, ਤੁਸੀਂ ਓਨੇ ਪਰਫੈਕਟਲੀ ਕੰਮ ਨਹੀਂ ਕਰ ਸਕਦੇ। ਸੋ ਤੁਹਾਨੂੰ ਸਟਿਚਿੰਗ ਆਉਣੀ, ਤੁਸੀਂ ਦੂਜੇ ਦੇ ਕੰਮ 'ਚ ਨੁਕਸ ਤਾਂ ਹੀ ਕੱਢੋਗੇ ਜੇ ਤੁਸੀਂ ਖੁਦ ਜਾਣਦੇ ਹੋਵੋਗੇ ਉਹਦੇ ਬਾਰੇ। ਜੇ ਤੁਹਾਨੂੰ ਖੁਦ ਨਹੀਂ ਆਉਂਦਾ ਹੈਗਾ, ਤੁਸੀਂ ਦੂਜੇ 'ਚ ਨੁਕਸ ਕੱਢ ਨਹੀਂ ਸਕਦੇ। ਸੋ ਜਿਹੜਾ ਵੀ ਤੁਸੀਂ ਕੰਮ ਕਰਨ ਲੱਗੋ, ਉਹਦੇ ਬਾਰੇ ਤੁਹਾਨੂੰ ਥੋੜ੍ਹੀ ਜਿਹੀ ਨੌਲੇਜ, ਥੋੜ੍ਹੀ ਜਿਹੀ ਜਾਣਕਾਰੀ ਪਹਿਲਾਂ ਆਪ ਨੂੰ ਹੋਣੀ ਜ਼ਰੂਰੀ ਹੁੰਦੀ ਹੈ, ਹੈ ਨਾ। ਅਤੇ ਇਹ ਨਾ ਹੋਵੇ ਕਿ ਤੁਸੀਂ ਅਗਲੇ ਦੇ ਮੂੰਹ ਵੱਲ ਦੇਖੀ ਜਾਓ ਕਿ ਤੁਹਾਨੂੰ ਤਾਂ ਪਤਾ ਨਹੀਂ ਹੈਗਾ, ਅਗਲਾ ਜੋ ਤੁਹਾਨੂੰ ਕਹਿ ਰਿਹਾ, ਹੈ ਨਾ, ਬਸ ਤੁਸੀਂ ਉਵੇਂ ਹੀ ਚੱਲਦੇ ਜਾ ਰਹੇ ਹੋ, ਤਾਂ ਫਿਰ ਥੋੜ੍ਹਾ ਜਿਹਾ ਗਲਤ ਹੋ ਜਾਂਦਾ ਹੁੰਦਾ। ਤੁਹਾਨੂੰ ਆਪ ਖੁਦ ਨੂੰ ਨੌਲੇਜ ਹੋਣੀ ਉਸ ਕੰਮ ਬਾਰੇ, ਚਾਹੇ ਥੋੜ੍ਹੀ ਹੋਵੇ, ਚਾਹੇ ਥੋੜ੍ਹੀ ਹੋਵੇ। ਉਸ ਤੋਂ ਬਾਅਦ ਜਦੋਂ ਤੁਸੀਂ ਉਸ ਕੰਮ 'ਚ ਪੈ ਜਾਂਦੇ ਹੋ ਤਾਂ ਤੁਹਾਡੀ ਨੌਲੇਜ ਉਸੇ ਉਹ ਟਾਈਮ ਟੂ ਟਾਈਮ ਹੈ ਜਿਹੜੀ ਉਹ ਵਧੀਆ ਹੁੰਦੀ ਜਾਂਦੀ ਹੈ, ਹੈ ਨਾ, ਅਤੇ ਤੁਸੀਂ ਆਪਣਾ ਪਰਫੈਕਟਲੀ ਕੰਮ ਕਰਨ ਲੱਗ ਜਾਂਦੇ ਹੋ। ਅਤੇ ਅਗਲੀ ਗੱਲ ਇਹ ਹੈ ਕਿ ਆਪਣੇ ਕੋਈ ਵੀ ਕੰਮ ਕਰਦੇ ਹੋ, ਕੋਈ ਵੀ ਕੰਮ ਕਰਦੇ ਹੋ, ਕੋਈ ਸਟਿਚਿੰਗ ਦਾ ਕਰਦੇ ਹੋ, ਸਿਲਾਈ ਕਢਾਈ ਦਾ ਕਰਦੇ ਹੋ, ਟਿਫਨ ਸਰਵਿਸ ਕਰਦੇ ਹੋ, ਜਾਂ ਜੋ ਮੈਂ ਜਿਵੇਂ ਹੁਣ ਕੰਮ ਕਰ ਰਹੀ ਹਾਂ ਇਹ ਕਰਦੇ ਹੋ, ਹੈ ਨਾ, ਕੋਈ ਵੀ ਕੰਮ ਕਰਦੇ ਹੋ, ਉਹਦੇ ਵਿੱਚ ਪਤਾ ਕੀ ਹੁੰਦਾ, ਇੱਕ ਤਾਂ ਓਨੈਸਟੀ ਬਹੁਤ ਜ਼ਰੂਰੀ ਹੈ, ਇਮਾਨਦਾਰੀ ਬਹੁਤ ਜ਼ਰੂਰੀ ਹੈ ਕੋਈ ਵੀ ਕੰਮ ਦੇ ਵਿੱਚ। ਤੁਸੀਂ ਤਾਂ ਹੀ ਆਪਣਾ ਸਕਸੈਸਫੁਲੀ ਬਿਜ਼ਨਸ ਹੈ ਜਿਹੜਾ ਉਹ ਕਰ ਸਕਦੇ ਹੋ ਜੇ ਤੁਸੀਂ ਇਮਾਨਦਾਰ ਹੋ। ਤੁਸੀਂ ਆਪਣੇ ਕਸਟਮਰ ਦਾ ਕਦੇ ਵੀ ਨੁਕਸਾਨ ਨਾ ਕਰੋ। ਇਹ ਨਾ ਹੋਵੇ ਕਿ ਤੁਹਾਡੀ ਚੀਜ਼ ਹੈ ਜਿਹੜੀ ਉਹ ਉਹਨੂੰ ਲੱਗੇ ਕਿ ਇਹ ਸਹੀ ਨਹੀਂ ਹੈਗੀ ਅਤੇ ਤੁਸੀਂ ਉਹ ਚੀਜ਼ ਨੂੰ ਐਡਮਿਟ ਵੀ ਨਾ ਕਰੋ, ਤੁਸੀਂ ਮੰਨੋ ਵੀ ਨਾ, ਬਲਕਿ ਤੁਸੀਂ ਇਹ ਕਹੋ ਕਿ ਅਗਰ ਤੁਹਾਨੂੰ ਨਹੀਂ ਪਸੰਦ, ਜਾਂ ਤਾਂ ਵਾਪਸ ਭੇਜੋ, ਅਸੀਂ ਤੁਹਾਨੂੰ ਪੈਸੇ ਵਾਪਸ ਪਾਉਂਦੇ ਹਾਂ। ਪਰ ਮੈਂ ਇੱਕ ਗੱਲ ਦੇਖੀ ਹੈ, ਜਿੰਨੀ ਤੁਸੀਂ ਪੋਲਾਈਟਲੀ ਅਗਲੇ ਨਾਲ ਗੱਲ ਕਰਦੇ ਹੋ ਨਾ, ਅਗਲਾ ਉਸ ਤੋਂ ਜ਼ਿਆਦਾ ਨੀਵਾਂ ਹੋ ਜਾਂਦਾ। ਕਿਉਂਕਿ ਮੈਂ ਇਸ ਕੰਮ 'ਚ ਪਈ ਹੋਈ ਹਾਂ, ਹੁਣ ਮੈਨੂੰ ਪਤਾ ਭੈਣਾਂ ਦਾ। ਜੇ ਮੈਂ ਕਹਿ ਦਾਂ ਨਾ ਵੀ ਕੋਈ ਗੱਲ ਨਹੀਂ ਜੀ, ਜੇ ਤੁਹਾਨੂੰ ਨਹੀਂ ਠੀਕ ਲੱਗਦੀ ਤੁਸੀਂ ਜਦੋਂ ਮਰਜ਼ੀ ਵਾਪਸ ਕਰੋ, ਤੁਸੀਂ ਆਪਣੇ ਪੈਸੇ ਵਾਪਸ ਲਓ। ਭੈਣਾਂ ਪਤਾ ਕੀ ਕਹਿੰਦੀਆਂ? ਨਹੀਂ ਜੀ, ਪੈਸੇ ਨਹੀਂ ਵਾਪਸ ਲੈਣੇ, ਅਸੀਂ ਦੁਬਾਰਾ ਤੋਂ ਸੂਟ ਲੈ ਲਾਂਗੇ, ਜਦੋਂ ਸਾਨੂੰ ਪਸੰਦ ਆਊ ਅਸੀਂ ਲੈ ਲਾਂਗੇ। ਅਤੇ ਮੈਂ ਉਹਨਾਂ ਨੂੰ ਇਹ ਕਹਿ ਦਿੰਦੀ ਹਾਂ ਕਿ ਤੁਸੀਂ ਖੁਦ ਯਾਦ ਰੱਖਿਓ, ਮੈਂ ਯਾਦ ਯੂਦ ਨਹੀਂ ਰੱਖ ਸਕਦੀ ਹੈਗੀ ਵੀ ਕਿਹਦੇ ਪੈਸੇ ਦੇਣੇ ਆ ਨਾ, ਮੈਂ ਤਾਂ ਲੈਣੇ ਵੀ ਭੁੱਲ ਜਾਂਦੀ ਹਾਂ। ਅਤੇ ਭੈਣਾਂ ਨਾ ਖੁਦ ਹੀ ਵਿਚਾਰੀਆਂ ਦੱਸਦੀਆਂ ਨੇ। ਮੈਂ ਕਹਿ ਦਿੰਦੀ ਜਦੋਂ ਤੁਸੀਂ ਮੇਰੇ ਤੋਂ ਬਾਏ ਕਰੋਗੇ ਮੈਨੂੰ ਦੱਸ ਦਿਓ ਵੀ ਅਸੀਂ ਇੰਨੇ ਪੈਸੇ ਲੈਣੇ ਆ ਤੁਹਾਡੇ ਤੋਂ, ਅਤੇ ਉਹ ਇਮਾਨਦਾਰੀ ਦੇ ਨਾਲ ਮੈਨੂੰ ਦੱਸ ਦਿੰਦੀਆਂ ਨੇ। ਅਤੇ ਜੇ ਮੈਂ ਪਾਰਸਲ ਉੱਦਾਂ ਭੇਜ ਦਿੰਦੀ ਹਾਂ ਜੀ, ਬਹੁਤ ਭੈਣਾਂ ਦੇ ਮੈਂ ਪਾਰਸਲ ਉੱਦਾਂ ਹੀ ਭੇਜ ਦਿੰਦੀ ਹਾਂ ਜਿਨ੍ਹਾਂ 'ਤੇ ਮੈਨੂੰ ਬਹੁਤ ਜ਼ਿਆਦਾ ਵਿਸ਼ਵਾਸ ਹੋ ਗਿਆ ਹੁਣ, ਪਰ ਉਹਨਾਂ ਨੇ ਮੇਰਾ ਕਦੇ ਵਿਸ਼ਵਾਸ ਤੋੜਿਆ ਨਹੀਂ ਆ, ਉਹ ਆਰਾਮ ਨਾਲ ਆਪਦੀ ਪੇਮੈਂਟ ਪਾ ਦਿੰਦੀਆਂ ਨੇ ਅਤੇ ਦੋ ਦੋ ਚਾਰ ਚਾਰ ਸੂਟ ਇੱਦਾਂ ਹੀ ਮੈਂ ਭੇਜ ਦਿੰਦੀ ਹਾਂ, ਕਦੇ ਯਾਦ ਵੀ ਨਹੀਂ ਰੱਖਦੀ ਹੈਗੀ। ਅਤੇ ਇਸ ਤਰ੍ਹਾਂ ਬਿਜ਼ਨਸ ਹੈ ਨਾ ਜਿਹੜਾ ਉਹ ਇਮਾਨਦਾਰੀ ਨਾਲ ਚੱਲਦਾ ਹੈ। ਦੇਖੋ, ਧੱਕੇ ਤਾਂ ਐਵੇਂ ਕੋਈ ਵੀ ਨਹੀਂ ਖਾਂਦਾ, ਹਰ ਇੱਕ ਬੰਦਾ ਕਮਾਉਂਦਾ ਹੈ, ਪਰ ਬੇਸਬਰਿਆਂ ਵਾਂਗੂ ਨਾ ਕਮਾਓ, ਥੋੜ੍ਹਾ ਜਿਹਾ ਸਬਰ ਰੱਖ ਕੇ ਕਮਾਓ ਤਾਂ ਬਹੁਤ ਵਧੀਆ ਗਰੋ ਕਰੋਗੇ। ਮੈਂ ਨਾ ਇੱਕ ਜਦੋਂ ਆਪਾਂ ਸਟਾਰਟ ਕੀਤਾ ਸੀਗਾ ਕੰਮ, ਅਤੇ ਆਪਣਾ ਇੱਕ ਵਰਕਰ ਹੁੰਦਾ ਸੀਗਾ, ਉਹਨੇ ਪਤਾ ਮੈਨੂੰ ਕੀ ਕਿਹਾ ਸੀ, ਅੱਜ ਕੱਲ੍ਹ ਉਹ ਵਿਚਾਰਾ ਇਸ ਦੁਨੀਆ 'ਚ ਨਹੀਂ ਰਿਹਾ, ਹੈ ਨਾ, ਬਹੁਤ ਜ਼ਿਆਦਾ ਵਧੀਆ ਕੰਮ ਕਰਦਾ ਸੀ, ਬਹੁਤ ਸ਼ਰੀਫ ਬੰਦਾ ਸੀ। ਅਤੇ ਉਹਨੇ ਮੈਨੂੰ ਇੱਕ ਗੱਲ ਕਹੀ ਸੀ, ਕਹਿੰਦਾ ਜੇ ਤੁਸੀਂ ਮਾਰਕੀਟ ਦੇ ਵਿੱਚ ਲੰਬੇ ਚੱਲਣਾ ਨਾ, ਅਤੇ ਕਹਿੰਦਾ ਜੈਨੂਅਨਲੀ ਕੰਮ ਕਰਿਓ, ਤੇ ਸਬਰ ਰੱਖ ਕੇ ਕੰਮ ਕਰਿਓ। ਕਹਿੰਦਾ ਇਹ ਨਾ ਹੋਵੇ ਕਿ ਤੁਸੀਂ ਸੋਚੋ ਕਿ ਮੈਂ ਇੱਕਦਮ ਹੀ ਬਹੁਤ ਜ਼ਿਆਦਾ ਕਮਾ ਜਾਂ, ਤਾਂ ਥੋੜ੍ਹਾ ਚੱਲੋਗੇ, ਲੰਬੇ ਨਹੀਂ ਚੱਲਦੇ। ਸੋ ਲੰਬਾ ਚੱਲਣ ਵਾਸਤੇ ਤੁਹਾਨੂੰ ਸਬਰ ਦੇ ਨਾਲ ਕੰਮ ਕਰਨਾ ਪਊਗਾ। ਦੂਜੀ ਹੈ ਕਿ ਆਪਣੇ ਕਸਟਮਰ ਹੈ ਜਿਹੜੇ ਤੁਹਾਡੇ ਤੋਂ ਨਿਰਾਸ਼ ਨਹੀਂ ਹੋਣੇ ਚਾਹੀਦੇ। ਕਸਟਮਰ ਤੁਹਾਡੇ ਤੋਂ ਹਮੇਸ਼ਾ ਸੈਟਿਸਫਾਈ ਹੋਣਾ ਚਾਹੀਦਾ। ਪਰ ਮੇਰੇ ਨਾਲ ਤਾਜ਼ਾ ਤਾਜ਼ਾ ਵਾਪਰਿਆ ਹੈਗਾ, ਮੈਂ ਵੀ ਕਿਸੇ ਪੰਗੇ 'ਚ ਪੈ ਗਈ ਸੀਗੀ। ਤੇ ਦੇਖੋ, ਮੇਰਾ ਕੰਮ ਕਰਨ ਦਾ ਤਰੀਕਾ ਹੋਰ ਹੈ। ਮੇਰਾ ਇਹ ਨਹੀਂ ਹੁੰਦਾ ਹੈਗਾ ਕਿ ਅਗਲਾ ਮੈਨੂੰ ਪੈਸੇ ਦੇਊਗਾ ਤਾਂ ਹੀ ਮੈਂ ਤੁਹਾਨੂੰ ਪੈਸੇ ਦੇਊਂਗੀ, ਇਹ ਨਹੀਂ ਹੈਗਾ ਆਪਣਾ। ਆਪਣਾ ਤਾਂ ਇਹ ਹੈ ਕਿ ਮੈਂ ਚੀਜ਼ ਕਸਟਮਰ ਨੂੰ ਭੇਜੀ ਹੈ, ਉਹਦੇ ਤੱਕ ਪਹੁੰਚੀ ਨਹੀਂ ਹੈ, ਅਗਲੇ ਨੂੰ ਕਿਹਾ ਕਿ ਪੈਸੇ ਵਾਪਸ ਲੈ, ਜਿਹੜੀ ਚੀਜ਼ ਗਈ ਉਹ ਮੇਰੀ ਗਈ, ਜੇ ਮੇਰੇ ਕਰਮਾਂ 'ਚ ਉਹ ਵਾਪਸ ਆ ਜੂ। ਜੇ ਤੁਹਾਡੇ ਕੋਲੇ ਚਲੀ ਗਈ, ਇਮਾਨਦਾਰੀ ਨਾਲ ਤੁਸੀਂ ਮੈਨੂੰ ਦੱਸ ਦਿਓ ਕਿ ਸਾਡੇ ਕੋਲੇ ਪਹੁੰਚ ਗਈ ਹੈ। ਤੇ ਮੇਰੇ ਕਸਟਮਰ ਹਮੇਸ਼ਾ ਐਵੇਂ ਕਰਦੇ ਨੇ ਜੀ, ਮੈਨੂੰ ਮਾਣ ਹੈ ਵੈਸੇ, ਮੈਂ ਪ੍ਰਾਊਡ ਫੀਲ ਕਰਦੀ ਹਾਂ ਆਪਣੇ ਕਸਟਮਰਸ ਤੇ, ਆਪਣੀਆਂ ਕਸਟਮਰ ਭੈਣਾਂ ਤੇ, ਕਿਉਂਕਿ ਮੈਂ ਨਾ ਕਈ ਵਾਰੀ ਇੱਦਾਂ ਹੋ ਜਾਂਦਾ, ਮੈਂ ਅਗਲੇ ਦੇ ਪੈਸੇ ਵਾਪਸ ਵੀ ਕਰ ਦਿੰਦੀ ਹਾਂ ਕਿ ਪਹੁੰਚਿਆ ਨਹੀਂ ਹੈ ਪਾਰਸਲ, ਮਹੀਨਾ ਹੋ ਗਿਆ ਜੀ, ਕਿਉਂਕਿ ਵਿੱਚੋਂ ਜੇ ਥੋੜ੍ਹੀ ਪ੍ਰੋਬਲਮ ਆਉਣ ਲੱਗ ਗਈ ਸੀ ਡਾਕਖਾਨੇ ਦੀ, ਤੇ ਮੈਂ ਕਹਿ ਦੇਣਾ ਨਾ ਮੈਂ ਤੁਹਾਡੇ ਪੈਸੇ ਵਾਪਸ ਕਰਦੀ ਹਾਂ। ਇੱਕ ਦੋ ਭੈਣਾਂ ਦੇ ਮੈਂ ਪੈਸੇ ਵਾਪਸ ਕੀਤੇ, ਉਦੋਂ ਬਾਅਦ ਵੀ ਭੈਣਾਂ ਕੋਲੇ ਨਾ ਪਾਰਸਲ ਪਹੁੰਚ ਗਏ, ਲੇਟ ਪਹੁੰਚੇ, ਤੇ ਉਹਨਾਂ ਨੇ ਮੈਨੂੰ ਦੱਸਤਾ, ਕਹਿੰਦੇ ਜੀ ਪਾਰਸਲ ਸਾਡੇ ਕੋਲੇ ਆ ਗਏ ਨੇ। ਤੇ ਉਹਨਾਂ ਨੇ ਅਗਲੀਆਂ ਨੇ ਜਾਂ ਤਾਂ ਫਿਰ ਮਤਲਬ ਕਿ ਹੋਰ ਲੈ ਲਿਆ, ਉਹਨਾਂ ਨੇ ਸੂਟ ਹੋਰ ਲੈ ਲਏ, ਜਾਂ ਮਤਲਬ ਕਿ ਕਿਵੇਂ ਨਾ ਕਿਵੇਂ ਕਰਕੇ ਐਡਜਸਟਮੈਂਟ ਹੈ ਨਾ, ਇੱਦਾਂ ਕਰ ਲਈ ਹੈਗੀ ਹੈ। ਤੇ ਕਰ ਲੈਂਦੀਆਂ ਨੇ ਭੈਣਾਂ, ਮੇਰੇ ਨਾਲ ਵੀ ਐਡਜਸਟ ਕਰਦੀਆਂ ਨੇ, ਮੈਂ ਵੀ ਉਹਨਾਂ ਨਾਲ ਬਹੁਤ ਐਡਜਸਟ ਕਰਦੀ ਹਾਂ, ਕਿਉਂਕਿ ਜ਼ਿੰਮੇਵਾਰੀ ਮੇਰੀ ਹੈ, ਮੈਂ ਚੀਜ਼ ਭੇਜ ਰਹੀ ਹਾਂ, ਅਗਲੇ ਕੋਲੇ ਨਹੀਂ ਪਹੁੰਚੀ, ਮੇਰੇ ਕੋਲੇ ਹੋਰ ਕੋਈ ਐਕਸਕਿਊਜ਼ ਨਹੀਂ ਹੈ। ਮੈਂ ਮਤਲਬ ਕਿ ਉਹਨਾਂ ਨੂੰ ਉਹਨਾਂ ਦੀ ਚੀਜ਼ ਪਹੁੰਚਾਉਣੀ ਹੈ, ਨਹੀਂ ਪਹੁੰਚੀ ਤਾਂ ਉਹਨਾਂ ਦੀ ਪੇਮੈਂਟ ਵਾਪਸ ਕਰਨੀ ਹੈ। ਇਸ ਲਈ ਤੁਸੀਂ ਜਦੋਂ ਵੀ ਮੇਰੇ ਤੋਂ ਕੋਈ ਚੀਜ਼ ਬਾਏ ਕਰਨੀ ਹੈ ਨਾ, ਤੁਸੀਂ ਐਂ ਹੀ ਸੋਚ ਕੇ ਕਰ ਲਿਆ ਕਰੋ, ਇਹ ਸਾਡੀ ਭੈਣ ਆਪਦੀ ਹੈ, ਘਰ ਦੀ ਹੈ, ਤੇ ਇਹਦੇ ਕੋਲੇ ਗਏ ਪੈਸੇ ਸਾਡੇ ਕਿਤੇ ਐਵੇਂ ਨਹੀਂ ਜਾਂਦੇ ਹੈਗੇ। ਠੀਕ ਹੈ ਜੀ। ਮੈਨੂੰ ਲੱਗਦਾ ਨਹੀਂ ਹੈ ਕਦੇ ਮੈਂ ਕਿਸੇ ਦਾ ਦਿਲ ਤੋੜਿਆ ਹੋਵੇ, ਮੈਂ ਪੈਸੇ ਦੇ ਲਾਲਚ 'ਚ ਪੈ ਕੇ ਕਦੇ ਵੀ ਕਿਸੇ ਨੂੰ ਨਿਰਾਸ਼ ਕੀਤਾ ਹੋਵੇ। ਇਹ ਪੈਸੇ ਹੱਥਾਂ ਦੀ ਮੈਲ ਆ ਜੀ, ਬਹੁਤ ਆਉਂਦੇ ਨੇ ਤੇ ਬਹੁਤ ਜਾਂਦੇ ਨੇ। ਤੇ ਜੇ ਕਿਸੇ ਦੇ ਆਪਾਂ 1000, 1500, 500 ਰੱਖ ਲਾਂਗੇ, ਉਹਦੇ ਨਾਲ ਸਾਡੀਆਂ ਕੋਠੀਆਂ ਨਹੀਂ ਪੈਣ ਲੱਗੀਆਂ, ਪਰ ਅਗਲੇ ਨੂੰ ਉਹ ਗੱਲ ਯਾਦ ਰਹਿੰਦੀ ਹੈ, ਬੁਰਾ ਬਹੁਤ ਜ਼ਿਆਦਾ ਲੱਗਦਾ, ਅਗਲੇ ਨੂੰ ਫੀਲ ਬਹੁਤ ਹੁੰਦਾ ਹੈ ਨਾ। ਸੋ ਮੇਰੇ ਨਾਲ ਵੀ ਇਸ ਤਰ੍ਹਾਂ ਹੋ ਕੇ ਹਟਿਆ ਹੈਗਾ, ਮੈਂ ਵੀ ਇਸ ਤਰ੍ਹਾਂ ਕਿਸੇ ਪੰਗੇ 'ਚ ਪੈ ਗਈ ਸੀ, ਕਿਉਂਕਿ ਮੈਨੂੰ ਵੀ ਬਹੁਤ ਸਾਰੀਆਂ ਭੈਣਾਂ, ਕੋਈ ਕਹਿੰਦੇ ਨੇ ਸਾਡੇ ਤੋਂ ਕਢਾਈ ਕਰਾ ਲਓ ਜੀ, ਸਾਡੇ ਤੋਂ ਪੇਂਟਿੰਗ ਕਰਾ ਲਓ ਜੀ, ਸਾਡੇ ਤੋਂ ਆਹ ਕਰਾ ਲਓ ਜੀ, ਬਹੁਤ ਮੈਸੇਜ ਆਉਂਦੇ ਰਹਿੰਦੇ ਨੇ ਜੀ ਮੇਰੇ ਕੋਲੇ ਬਹੁਤ ਜ਼ਿਆਦਾ, ਹੈ ਨਾ। ਤੇ ਕਈ ਵਾਰੀ ਫਿਰ ਮੈਂ ਸੋਚਦੀ ਹਾਂ ਕਿ ਚਲੋ ਵਿਚਾਰੇ ਇੰਨਾ ਕਹਿ ਰਹੇ ਨੇ ਕਿ ਮੈਂ ਆਪਦੇ ਲਈ ਬਾਏ ਕਰ ਲੈਂਦੀ ਹਾਂ। ਮੈਂ ਵੀ ਇਸ ਤਰ੍ਹਾਂ ਕੋਈ ਚੀਜ਼ ਬਾਏ ਕੀਤੀ ਤੇ ਅੱਜ ਤੋਂ 6 ਮਹੀਨੇ ਪਹਿਲਾਂ, 6 ਮਹੀਨੇ ਪਹਿਲਾਂ ਕੋਈ ਚੀਜ਼ ਬਾਏ ਕੀਤੀ, ਪੇਮੈਂਟ ਅਗਲੇ ਨੂੰ ਪਾਤੀ, ਚੀਜ਼ 6 ਮਹੀਨਿਆਂ 'ਚ ਨਹੀਂ ਮੇਰੇ ਕੋਲੇ ਆਈ। ਮੈਂ ਤੁਹਾਨੂੰ ਦੱਸਦੀ ਹਾਂ ਆਪਦੀ ਗੱਲ, ਮੇਰੇ ਕੋਲੇ 6 ਮਹੀਨਿਆਂ 'ਚ ਚੀਜ਼ ਨਹੀਂ ਪਹੁੰਚੀ। ਤੇ ਕੋਈ ਭੈਣ ਇਹ ਕਹਿ ਦੇ ਵੀ 6 ਮਹੀਨੇ ਹੋ ਗਏ ਚੀਜ਼ ਨਹੀਂ ਪਹੁੰਚੀ ਤੇ ਸਾਨੂੰ ਪੈਸੇ ਨਹੀਂ ਦਿੱਤੇ ਤੁਸੀਂ। ਮੈਨੂੰ ਪੈਸੇ 6 ਮਹੀਨਿਆਂ ਬਾਅਦ ਵੀ ਘੱਟ ਪੈਸੇ ਆਏ ਨੇ, ਅਜੇ ਵੀ ਪੈਸੇ ਪੂਰੇ ਨਹੀਂ ਆਏ, ਘੱਟ ਆਏ ਨੇ। ਅਗਲਾ ਕਹਿ ਰਿਹਾ ਕਿ ਜਿਹਦੇ ਕੋਲ ਅਸੀਂ ਪਾਰਸਲ ਕਰਾਇਆ ਸੀ ਨਾ, ਉਹਨੇ ਪੈਸੇ ਸਾਨੂੰ ਪੂਰੇ ਦਿੱਤੇ ਨਹੀਂ, ਜੇ ਉਹ ਸਾਨੂੰ ਪੈਸੇ ਪੂਰੇ ਦੇਊਗਾ ਤਾਂ ਅਸੀਂ ਤੁਹਾਨੂੰ ਦੇਵਾਂਗੇ।
ਤੇ ਤੁਸੀਂ ਕੋਈ ਵੀ ਭੈਣ ਮੈਨੂੰ ਕਹਿ ਦੇ ਵੀ ਮੈਂ ਕਦੇ ਐਂ ਕਿਹਾ ਹੋਵੇ ਕਿ ਪਾਰਸਲ ਵਾਲੇ ਨੇ ਮੈਨੂੰ ਪੈਸੇ ਨਹੀਂ ਮੋੜੇ ਹੈਗੇ ਜਾਂ ਮੈਨੂੰ ਪਾਰਸਲ ਨਹੀਂ ਦਿੱਤਾ ਵਾਪਸ, ਇਸ ਕਰਕੇ ਮੈਂ ਤੁਹਾਨੂੰ ਪੈਸੇ ਨਹੀਂ ਦਿੰਦੀ, ਕਿਉਂਕਿ ਮੇਰੀ ਜ਼ਿੰਮੇਵਾਰੀ ਹੈ, ਮੈਂ ਤੁਹਾਨੂੰ ਚੀਜ਼ ਭੇਜੀ ਹੈ, ਅਗਲੇ ਦੇ ਘਰ ਤੱਕ ਚੀਜ਼ ਨਹੀਂ ਪਹੁੰਚੀ ਤਾਂ ਪੈਸੇ ਮੈਂ ਦੇਣੇ ਨੇ। ਮੈਂ ਇਹ ਨਹੀਂ ਸੋਚਣਾ ਹੈਗਾ ਕਿ ਮੇਰੀ ਤਾਂ ਚੀਜ਼ ਵੀ ਗਈ ਤੇ ਮੈਂ ਪੈਸੇ ਵੀ ਦੇ ਤੇ, ਮੈਂ ਕਿਉਂ ਦੇਵਾਂ ਪੈਸੇ, ਹੈ ਨਾ? ਸੋ ਇਹ ਹੁੰਦੇ ਆ ਜੀ ਥੋੜ੍ਹੇ ਜਿਹੇ ਨੁਕਤੇ ਜੇ ਤੁਸੀਂ ਆਪਣੇ ਕੰਮ ਵਿੱਚ ਸਫਲ ਹੋਣਾ ਚਾਹੁੰਦੇ ਹੋ, ਕਿਉਂਕਿ ਕਾਠ ਦੀ ਹਾਂਡੀ ਬਾਰ-ਬਾਰ ਨਹੀਂ ਚੜ੍ਹਦੀ, ਇੱਕ ਵਾਰੀ ਚੜ੍ਹਦੀ ਹੈ, ਦੁਬਾਰਾ ਨਹੀਂ। ਅਗਲਾ ਇੱਕ ਵਾਰੀ ਫਸਦਾ, ਦੁਬਾਰਾ ਫਿਰ ਪੰਗੇ 'ਚ ਨਹੀਂ ਪੈਂਦਾ ਇਸ 'ਚ, ਹੈ ਨਾ? ਇੱਕ ਵਾਰੀ ਸੂਟ ਲੈ ਲੂਗਾ, ਦੁਬਾਰਾ ਥੋੜ੍ਹੀ ਲਊਗਾ। ਇੱਕ ਵਾਰੀ ਚੀਜ਼ ਲੈ ਲਈ, ਦੁਬਾਰਾ ਥੋੜ੍ਹੀ ਲਊਗਾ। ਅਗਲੇ ਨੂੰ ਪਤਾ ਲੱਗ ਗਿਆ ਤੁਹਾਡੀ ਡੀਲਿੰਗ ਕਿਹੋ ਜਿਹੀ ਹੈ। ਸੋ ਡੀਲਿੰਗ ਅੱਛੀ ਹੋਣੀ ਚਾਹੀਦੀ ਹੈ। ਵੈਸੇ ਤਾਂ ਲਾਈਫ 'ਚ ਹਰ ਚੀਜ਼ ਦੇ ਵਿੱਚ ਹੀ ਡੀਲਿੰਗ ਅੱਛੀ ਹੋਣੀ ਚਾਹੀਦੀ ਹੈ, ਪਰ ਜੇ ਤੁਸੀਂ ਬਿਜ਼ਨਸ ਕਰ ਰਹੇ ਹੋ ਨਾ, ਤਾਂ ਸਫਲ ਹੋਣ ਵਾਸਤੇ ਤੁਹਾਡੀ ਡੀਲਿੰਗ ਅੱਛੀ ਹੋਣੀ ਚਾਹੀਦੀ ਹੈ। ਨਹੀਂ ਤਾਂ ਮਤ ਸੋਚੋ ਕਿ ਕਦੇ ਤੁਸੀਂ ਸਫਲ ਹੋਵੋਗੇ ਜੇ ਤੁਸੀਂ ਕਸਟਮਰ ਦਾ ਨੁਕਸਾਨ ਕਰਨ ਲੱਗੇ। ਸੋ ਕਸਟਮਰ ਹੈ ਜਿਹੜਾ, ਉਹ ਰੱਬ ਵਰਗਾ ਹੁੰਦਾ, ਉਹਨੂੰ ਨਿਰਾਸ਼ ਨਹੀਂ ਆਪਾਂ ਕਰ ਸਕਦੇ। ਸੋ ਅੱਜ ਕੁਝ ਕੁ ਗੱਲਾਂ ਇਹੀ ਸੀਗੀਆਂ, ਕਿਉਂਕਿ ਮੇਰੇ ਦਿਲ ਦੇ ਵਿੱਚ ਵੀ ਅੱਜ ਦੇਖੋ ਤੁਸੀਂ 6 ਮਹੀਨਿਆਂ ਬਾਅਦ ਤੁਹਾਨੂੰ ਪੈਸੇ ਮਿਲ ਰਹੇ ਨੇ ਤੇ ਉਹ ਵੀ ਪੂਰੇ ਨਹੀਂ ਮਿਲ ਰਹੇ, ਔਰ ਨਾਲ ਤੁਹਾਨੂੰ ਸੁਣਨਾ ਵੀ ਪੈ ਰਿਹਾ ਕੁਛ। ਤੇ ਮੈਨੂੰ ਅੱਜ ਬਹੁਤ ਜ਼ਿਆਦਾ ਫੀਲ ਹੋਈ ਇਹ ਗੱਲ, ਬਹੁਤ ਜ਼ਿਆਦਾ। ਪਰ ਮੈਂ ਇਹ ਸੋਚ ਰਹੀ ਸੀ, ਮੈਂ ਇਸ ਥਾਂ 'ਤੇ ਹੁੰਦੀ, ਮੈਂ ਤਾਂ ਇੱਦਾਂ ਕਦੇ ਵੀ ਨਹੀਂ ਕਰ ਸਕਦੀ ਹੈਗੀ, ਕਿਉਂਕਿ ਰਿਸਪੋਂਸੀਬਿਲਟੀ ਤੁਹਾਡੀ ਹੈ ਨਾ, ਕਸਟਮਰ ਦੀ ਥੋੜ੍ਹੀ ਹੈ। ਕਸਟਮਰ ਨੇ ਪੇਮੈਂਟ ਪਾਈ ਹੈ ਤੁਹਾਨੂੰ, ਅਗਲੇ ਕੋਲ ਚੀਜ਼ ਨਹੀਂ ਪਹੁੰਚੀ, ਅਗਲਾ ਫਿਰ ਵੀ 6 ਮਹੀਨੇ ਤੁਹਾਡੇ ਤੋਂ ਪੈਸੇ ਨਹੀਂ ਮੰਗ ਰਿਹਾ, ਦੇਖੋ ਤੁਸੀਂ। ਤੇ ਜਦੋਂ ਮੰਗ ਰਿਹਾ, ਉਹ ਵੀ ਤੁਹਾਨੂੰ ਦੇਣੇ ਔਖੇ ਲੱਗ ਰਹੇ ਨੇ, ਉਹ ਵੀ ਤੁਸੀਂ ਪੂਰੇ ਨਹੀਂ ਪਾ ਰਹੇ। ਸੋ ਇਸ ਤਰ੍ਹਾਂ ਮਤਲਬ ਕਿ ਜੋ ਵੀ ਭੈਣਾਂ ਨੇ ਜੋ ਵੀ ਕੰਮ ਕਰਨਾ ਹੈ, ਇਮਾਨਦਾਰੀ ਦੇ ਨਾਲ ਕਰਨਾ ਹੈ ਔਰ ਮਿਹਨਤ ਦੇ ਨਾਲ ਕਰਨਾ ਹੈ। ਫਿਰ ਦੇਖਿਓ ਤੁਸੀਂ, ਪਰਮਾਤਮਾ ਫਲ ਪਾਊਗਾ ਜੀ। ਬਹੁਤ ਜ਼ਿਆਦਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋਗੇ। ਕਿਸੇ ਨਾਲ ਬੇਈਮਾਨੀ ਨਾ ਕਰਿਓ। ਚਲੋ ਠੀਕ ਹੈ ਜੀ, ਇਹ ਸੀ ਆਪਣੀਆਂ ਕੁਝ ਕੁ ਗੱਲਾਂ ਕਿ ਕੰਮ ਜੋ ਮਰਜ਼ੀ ਕਰ ਲਓ ਜਿਹਦਾ ਤੁਹਾਨੂੰ ਸ਼ੌਕ ਹੈ, ਪਰ ਕਰਿਓ ਇਮਾਨਦਾਰੀ ਨਾਲ ਤੇ ਆਪਣਾ 100% ਦੇਣਾ, ਤੇ ਕਦੇ ਗਾਹਕ ਆਪਣੇ ਜਿਹੜੇ ਉਹ ਨਿਰਾਸ਼ ਨਾ ਹੋਣ ਤੁਹਾਡੇ ਤੋਂ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਫਿਰ ਮਿਲਦੇ ਹਾਂ ਕੱਲ੍ਹ ਨੂੰ ਹੋਰ ਵਲੌਗ ਲੈ ਕੇ।